ਦੇਸ਼ ਵਿਦੇਸ਼ 'ਚ ਵਸਦੇ ਪੰਜਾਬੀਆਂ ਨੂੰ ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ Oneindia Punjabi. ਖਬਰਾਂ ਉੱਤੇ ਚਰਚਾ ਕਰਨ ਲਈ ਮੈਂ ਸੰਦੀਪ ਖਰਲ ਤੇ ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਪੋਲੀਟੀਕਲ ਐਨਾਲਿਸਿਸਟ ਸ਼ਿਵਿੰਦਰ ਸਿੰਘ ਜੀ। ਸਵਾਗਤ ਬਹੁਤ-ਬਹੁਤ, ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ।
ਸ਼ਿਵਿੰਦਰ ਜੀ, ਜਿਸ ਵਕਤ ਅੰਮ੍ਰਿਤਪਾਲ ਸਿੰਘ ਖਾਲਸਾ ਵਹੀਰ ਜਿਹੜੀ ਹੈ ਉਹ ਕੱਢ ਰਹੇ ਸੀਗੇ, ਪੂਰੇ ਅਰੂਜ ਤੇ ਸੀਗੇ, ਤਾਂ ਉਸੇ ਦੌਰਾਨ ਅੰਮ੍ਰਿਤਸਰ ਦੇ ਵਿੱਚ ਨਵੰਬਰ ਦਾ ਮਹੀਨਾ ਸੀਗਾ, ਸਾਲ ਸੀਗਾ 2022, ਇੱਕ ਹਾਦਸਾ ਵਾਪਰ ਗਿਆ। ਸੁਧੀਰ ਸੂਰੀ ਦਾ ਜਿਹੜਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀਗਾ। ਉਸ ਕਤਲ ਕੇਸ ਦੇ ਵਿੱਚ ਨਾਮਜ਼ਦ ਸੰਦੀਪ ਸਿੰਘ ਤੇ ਉਹਨਾਂ ਦੇ ਸਮਰਥਕਾਂ ਨੇ ਅੱਜ ਐਲਾਨ ਕੀਤਾ ਕਿ ਉਹ ਵੀ ਅੰਮ੍ਰਿਤਸਰ ਤੋਂ ਲੋਕ ਸਭਾ ਚੋਣਾਂ ਬਤੌਰ ਆਜ਼ਾਦ ਉਮੀਦਵਾਰ ਲੜਨਗੇ।
ਬਿਲਕੁਲ। ਦੇਖੋ, ਮੈਨੂੰ ਇਹ ਲੱਗਦਾ ਹੈਗਾ ਕਿ ਖਡੂਰ ਸਾਹਿਬ ਤੋਂ ਅੰਮ੍ਰਿਤਪਾਲ, ਇਹ ਮੁੰਡਾ ਸੰਦੀਪ ਜਿਹੜਾ ਹੈਗਾ ਇਹ ਅੰਮ੍ਰਿਤਸਰ ਤੋਂ ਹੋ ਗਿਆ। ਇਹਦੇ ਨਾਲ ਦੇਖੋ, ਇੱਕ ਤਾਂ ਮੈਨੂੰ ਦੋ ਤਿੰਨ ਜਿਹੜੀਆਂ ਸੰਭਾਵਨਾਵਾਂ ਜਿਹੜੇ ਮੇਰੇ ਖਦਸ਼ੇ ਦੀ, ਦੇਖੋ ਚੋਣ ਲੜਨ ਦਾ ਕਿਸੇ ਨੂੰ ਵੀ ਅਧਿਕਾਰ ਹੈਗਾ, ਇਹ ਹਰ ਕੋਈ ਲੜ ਸਕਦਾ ਜੋ ਕਿ ਭਾਰਤ ਦਾ ਨਾਗਰਿਕ ਹੈ, ਉਹਨੂੰ ਚੋਣ ਲੜਨ ਦਾ ਅਧਿਕਾਰ ਹੈ। ਪਰ ਹੁਣ ਸਵਾਲ ਇਹ ਹੈਗਾ ਵੀ ਇਹ ਜਿਹੜੇ ਐਲਾਨ ਹੋ ਰਹੇ ਨੇ, ਜਿਸ ਟਾਈਮ ਹੋ ਰਹੇ ਨੇ, ਇਹ ਕਹਾਣੀ ਜਾਏਗੀ ਕਿੱਧਰੋਂ? ਹਾਲਾਂਕਿ ਸੰਦੀਪ ਦਾ ਕੋਈ ਬਹੁਤਾ ਆਧਾਰ ਨਹੀਂ ਹੈਗਾ। ਇਹ ਵੀ ਹੋ ਸਕਦਾ ਵੀ ਅੰਮ੍ਰਿਤਪਾਲ ਦੇ ਨਾਲ ਜੁੜੇ ਹੋਏ ਬੰਦੇ ਉਹਦੇ ਹੱਕ 'ਚ ਪ੍ਰਚਾਰ ਵੀ ਕਰਦੇ ਨੇ, ਇਹ ਵੀ ਹੋ ਸਕਦਾ। ਹਾਲਾਂਕਿ ਉਹਨਾਂ ਨੂੰ ਵੈਸੇ ਆਪਣੀ ਲੱਗੀ ਹੋਈ ਆ ਵੀ ਖਡੂਰ ਸਾਹਿਬ ਦੇ ਵਿੱਚ ਉਹਨਾਂ ਦਾ ਉਹ ਆਪਣਾ ਕਿਵੇਂ ਤਕੜਾ ਕਰਨ, ਕਿਉਂਕਿ ਇੱਕ ਪਾਸੇ ਹੁਣ ਖਬਰ ਆਈ ਹੈ ਕਿ ਦੀਪ ਸਿੱਧੂ ਦਾ ਜਿਹੜਾ ਭਰਾ ਵਾ ਉਹ ਵੀ ਉਹਨਾਂ ਦੇ ਨਾਲ ਆ ਗਿਆ ਹੈਗਾ, ਅੰਮ੍ਰਿਤਪਾਲ ਦੇ ਮਦਰ ਦੇ ਨਾਲ ਇੱਕ ਗੁਰਦੁਆਰੇ ਦੇ ਵਿੱਚ ਆਇਆ, ਕਿਉਂਕਿ ਪਹਿਲਾਂ ਇਹਨਾਂ ਨੇ ਕਾਫੀ ਇੱਕ ਦੂਜੇ ਉੱਤੇ ਇਲਜ਼ਾਮ ਲਾਏ ਸੀਗੇ, ਖਾਸ ਕਰਕੇ ਅੰਮ੍ਰਿਤਪਾਲ ਦੇ ਭਰਾ ਦਾ ਕਹਿਣਾ ਸੀਗਾ ਵੀ ਉਹ ਤਾਂ ਫੋਨ ਹੀ ਨਹੀਂ ਅੰਮ੍ਰਿਤਪਾਲ ਚੱਕਦਾ ਹੁੰਦਾ ਸੀ ਇਹਦਾ, ਉਹ ਸਾਰਾ ਕੁਝ ਚੱਲਦਾ ਰਿਹਾ। ਹੁਣ ਇਹਨਾਂ ਦੀ ਇਹ ਕਹਿੰਦੇ ਕਿ ਉਹ ਪੰਥਕ ਉਮੀਦਵਾਰ ਨੂੰ ਜਿਤਾਉਣ ਲਈ ਇਕੱਠੇ ਹੋਏ ਹੈਗੇ ਨੇ। ਦੂਜੇ ਪਾਸੇ ਵਿਰਸਾ ਸਿੰਘ ਵਲਟੋਹਾ ਨਾਲ ਇਹਨਾਂ ਦਾ ਤੂੰ ਤੂੰ ਮੈਂ ਮੈਂ ਚੱਲ ਰਹੀ ਹੈ ਵੀ ਦੋਵਾਂ ਚੋਂ ਪੰਥਕ ਕੌਣ ਹੈ। ਅੰਮ੍ਰਿਤਸਰ ਦੇ ਵਿੱਚੋਂ ਖਡਾਉਣ ਦਾ ਮਸਲਾ ਜਿਹੜਾ ਮੈਨੂੰ ਲੱਗਦਾ ਕਿ ਵੋਟਾਂ ਦਾ ਤਾਂ ਨਹੀਂ ਕੋਈ ਹੋਏਗਾ, ਪਰ ਇੱਕ ਜਿਹੜਾ ਮੀਡੀਆ ਰਾਹੀਂ ਇੱਕ ਬਣਾਉਣਾ ਹੁੰਦਾ ਉਹ ਬੀਜੇਪੀ ਦੇ ਕੰਮ ਆ ਸਕਦਾ ਹੈਗਾ ਵੀ ਦੇਖੋ ਜੀ ਪਹਿਲਾਂ ਅੰਮ੍ਰਿਤਪਾਲ ਆ, ਹੁਣ ਆਹ ਬੰਦਾ ਜਿਹਨੇ ਸਾਡੇ ਹਿੰਦੂ ਭਰਾ ਨੂੰ ਮਾਰਿਆ ਫਲਾਨਾ ਢਿੰਗੜਾ, ਹਾਲਾਂਕਿ ਉਹ ਕੋਈ ਉਸ ਤਰ੍ਹਾਂ ਹਿੰਦੂ ਭਰਾ ਨਹੀਂ ਸੀਗਾ, ਮਤਲਬ ਹਿੰਦੂ ਭਰਾ ਹਿੰਦੂ ਧਰਮ ਦੀ ਅਗਵਾਈ ਨਹੀਂ ਕਰਦਾ ਸੀ। ਉਹ ਜਿਹੜੀ ਸ਼ਿਵ ਸੈਨਾ ਹੈਗੀ ਆ ਉਹ ਚਾਰਕ ਟੋਟਰੂ ਨੇ ਉਹਨਾਂ ਦੇ, ਉਹ ਚਾਰਕ ਟੋਟਰੂ ਜਿਹੜਾ ਪੰਜਾਬ ਦੇ ਵਿੱਚ ਅੱਗ ਲਾਉਣ ਦੀ ਕੋਸ਼ਿਸ਼ ਕਰਦੇ ਨੇ। ਸਮੇਂ-ਸਮੇਂ ਤੇ ਜਿਹਦੀ ਵੀ ਸਰਕਾਰ ਰਹਿੰਦੀ ਹੈ, ਚਾਹੇ ਅਕਾਲੀ ਭਾਜਪਾ ਦੀ ਰਹੀ ਉਦੋਂ ਵੀ ਇਹੋ ਜਿਹੇ ਲੋਕਾਂ ਨੂੰ ਸਿਕਿਉਰਿਟੀ ਮਿਲਦੀ ਰਹੀ ਹੈ, ਕਾਂਗਰਸ ਦੀ ਰਹੀ ਹੈ ਉਦੋਂ ਵੀ ਮਿਲਦੀ ਰਹੀ ਹੈ। ਇਹ ਮਤਲਬ ਅੱਗ ਲਾਊ ਡੱਬੂ ਕੰਧ ਤੇ ਹੁੰਦੇ ਹੈਗੇ ਨੇ। ਤੇ ਹੁੰਦਾ ਕੀ ਹੈ ਕਿ ਜਦੋਂ ਕੋਈ ਇਹਨਾਂ ਨੂੰ ਤੁਸੀਂ ਉਸੇ ਜ਼ੁਬਾਨ 'ਚ ਕਾਊਂਟਰ ਕਰਦੇ ਹੋ, ਤੁਸੀਂ ਉਹਨਾਂ ਦੇ ਹੀ ਪਾਸੇ ਚੱਲ ਪੈਂਦੇ ਹੋ, ਸ਼ਿਵ ਸੈਨਾ ਟਾਈਪ ਵਗੈਰਾ ਦੇ, ਹਨਾ। ਸੋ ਇਸ ਕਰਕੇ ਮੈਨੂੰ ਇਹ ਲੱਗਦਾ ਕਿ ਜਿਹੜਾ ਇਹਦਾ ਪੰਜਾਬ ਤੋਂ ਤਾਂ ਚਲੋ ਕੀ ਫਾਇਦਾ ਹੋਣਾ, ਲੇਕਿਨ ਜਿਹੜਾ ਬੀਜੇਪੀ ਇਹ ਨੇ ਸਭ ਤੋਂ ਐਂਡ 'ਚ ਪੰਜਾਬ ਰੱਖਿਆ, ਦੇਖੋ ਚੋਣਾਂ ਦੇ ਵਿੱਚ ਪਹਿਲਾਂ ਪੰਜਾਬ ਪਹਿਲੇ ਪੜਾਅ 'ਚ ਹੀ ਹੁੰਦਾ ਸੀਗਾ, ਹੁਣ ਇੱਥੋਂ ਜਿਹੜਾ ਆ ਜਿਹੜੇ ਦਿਨ ਪਏ ਆ ਕਿ ਬੀਜੇਪੀ ਦਾ ਹੁਣ ਫਸਿਆ ਹੋਇਆ ਕੰਮ ਕਿ ਜਿਹੜੇ ਦੋ ਪੜਾਅ ਹੋ ਚੁੱਕੇ ਨੇ, ਦੋ ਪੜਾਵਾਂ 'ਚ ਉਸ ਤਰ੍ਹਾਂ ਦੀ VOTING ਨਹੀਂ ਹੋਈ ਹੈਗੀ ਪ੍ਰਤੀਸ਼ਤ ਦੇ ਹਿਸਾਬ ਨਾਲ।
ਇਸ ਕਰਕੇ ਪ੍ਰਧਾਨ ਮੰਤਰੀ ਵੀ ਕਾਫੀ ਘਬਰਾਏ ਹੋਏ ਨੇ। ਉਸ ਘਬਰਾਹਟ ਵਿੱਚੋਂ ਡਾਇਰੈਕਟ ਮੁਸਲਮਾਨਾਂ ਦੇ ਉੱਤੇ ਅਟੈਕ ਕਰ ਰਹੇ ਨੇ, ਹੋਰ ਸਭ ਕੁਝ ਹੋ ਰਿਹਾ। ਹੁਣ ਉਹਨਾਂ ਕੋਲ ਇੱਕੋ ਹੀ ਰਾਹ ਵਾ, ਲੋਕਾਂ ਨੂੰ ਆਪਸ ਵਿੱਚ ਲੜਾਉਣਾ, ਪਾਟਣਾ। ਉਹਦੇ ਵਿੱਚ ਫਿਰ ਉਹ ਪੰਜਾਬ ਦੇ ਵਿੱਚੋਂ ਜਿਹੜਾ ਅੰਮ੍ਰਿਤਪਾਲ ਹੋ ਗਿਆ ਜਾਂ ਸੰਦੀਪ ਸਿੰਘ ਹੋ ਗਿਆ, ਜਿਨ੍ਹਾਂ ਦਾ ਕਿ ਸੰਦੀਪ ਦਾ ਤਾਂ ਵੈਸੇ ਵੀ ਕੋਈ ਆਧਾਰ ਨਹੀਂ ਹੈਗਾ ਵਿਚਾਰੇ ਦਾ, ਉਹ ਤਾਂ ਉਹਨੇ ਉਹ ਕਿਸੇ ਇਸ ਤਰ੍ਹਾਂ ਦੇ ਲਿਟਰੇਚਰ ਪੜ੍ਹ ਲਿਆ ਜਾਂ ਕਿਤੋਂ ਨਾ ਕਿਤੋਂ ਅੰਮ੍ਰਿਤਪਾਲ ਵਰਗੇ ਦੀਆਂ ਗੱਲਾਂ ਸੁਣ ਕੇ ਉਕਸਾਵੇ ਵਿੱਚ ਆ ਕੇ ਉਹਨੇ ਕਦਮ ਚੁੱਕ ਲਿਆ। ਉਹ ਵਿਚਾਰਾ ਉਹ ਤਾਂ
ਉਦੋਂ ਗੱਲਾਂ ਇਹੀ ਸਾਹਮਣੇ ਆਈਆਂ ਸੀਗੀਆਂ ਨੇ ਕਿ ਅੰਮ੍ਰਿਤਪਾਲ ਤੋਂ ਬੜਾ ਪ੍ਰਭਾਵਿਤ ਹੋਇਆ। ਪਹਿਲਾਂ ਉਹਨੇ ਜਿਹੜਾ ਵਾ ਉਹ ਵਾਲ ਵੀ ਕੱਟੇ ਹੋਏ ਸੀਗੇ, ਬਾਅਦ ਚੋਂ ਉਹਨੇ ਅੰਮ੍ਰਿਤਪਾਨ ਵੀ ਕਰ ਲਿਆ, ਛਕ ਲਿਆ, ਅੰਮ੍ਰਿਤ ਛਕ ਲਿਆ ਤੇ ਸਿੱਖੀ ਸਰੂਪ ਦੇ ਵਿੱਚ ਆ ਗਿਆ।
ਉਹੀ ਚੀਜ਼,
ਉਦੋਂ ਇਹ ਗੱਲਾਂ ਸਾਰੀਆਂ ਸਾਹਮਣੇ ਆਈਆਂ ਸੀਗੀਆਂ।
ਉਹੀ ਕਾਰਨ ਆ, ਉਹ ਏਦਾਂ ਸਪੀਚਾਂ ਤੋਂ ਪ੍ਰਭਾਵਿਤ ਹੋ ਕੇ ਨਾ ਉਹਨੇ ਉਹ ਕਦਮ ਚੁੱਕ ਲਿਆ, ਪਰ ਉਹਦਾ ਉਹ ਨਿੱਜੀ ਕੋਈ ਉਧਾਰ ਉਸ ਤਰ੍ਹਾਂ ਦਾ ਵਿਚਾਰੇ ਤਾਂ ਹੈ ਨਹੀਂ ਗਾ ਮੁੰਡੇ ਦਾ। ਹੁਣ ਹੋਏਗਾ ਕੀ ਕਿ ਬੀਜੇਪੀ ਉਹਨੂੰ ਮੋਸਟ ਵਾਂਟਡ ਵਾਂਗੂ ਬਣਾ ਕੇ ਦੂਜੇ ਸੂਬਿਆਂ 'ਚ ਪੇਸ਼ ਕਰੇਗੀ, ਜਾਂ ਫਿਰ ਇਹ ਪੰਜਾਬ ਦੇ ਵਿੱਚ ਮੈਨੂੰ ਲੱਗਦਾ ਨਹੀਂ ਕਿ ਪੰਜਾਬ ਦਾ ਹਿੰਦੂ ਭਾਈਚਾਰਾ ਇਸ ਤਰ੍ਹਾਂ ਪ੍ਰਭਾਵਿਤ ਹੋ ਜਾਏਗਾ ਜੀ ਵੀ ਇੱਕਦਮ ਸਾਰਾ ਹਿੰਦੂ ਭਾਈਚਾਰਾ ਉੱਧਰ ਆ ਜਾਏਗਾ। ਲੇਕਿਨ ਜਿਹੜਾ ਪੰਜਾਬ ਤੋਂ ਬਾਹਰ ਫਾਇਦਾ ਲੈਣਾ ਹੈਗਾ, ਉਹ ਬੀਜੇਪੀ ਪੰਜਾਬ ਤੋਂ ਬਾਹਰ ਫਾਇਦਾ ਲੈਣ ਦੀ ਕੋਸ਼ਿਸ਼ ਕਰਦੀ। ਦੇਖੋ, ਪੰਜਾਬ ਤੋਂ ਬਾਹਰ ਫਾਇਦਾ ਲੈਣ ਲਈ ਉਹ ਤਿੰਨ ਚਾਰ ਤਰ੍ਹਾਂ ਦੇ ਮੰਤਰ ਜਪਣ ਲੱਗੀ ਹੋਈ ਆ। ਇੱਕ ਤਾਂ ਖਾਲਿਸਤਾਨ ਦਾ ਰਾਗ ਅਲਾਪੇਗੀ ਆਉਣ ਵਾਲੇ ਦਿਨਾਂ ਦੇ ਵਿੱਚ, ਫਿਰ ਉਹ ਪਾਕਿਸਤਾਨ ਦਾ ਰਾਗ ਅਲਾਪਣਾ ਸ਼ੁਰੂ ਕਰ ਦਿੱਤਾ ਉਹਨੇ, ਉਦੋਂ ਬਾਅਦ ਵਿੱਚ ਉਹਨੇ ਫਿਰ ਪਾਕਿਸਤਾਨ ਦਾ ਰਾਗ ਅਲਾਪਣਾ ਸ਼ੁਰੂ ਕਰ ਦਿੱਤਾ, ਫਿਰ ਉਹ ਵਿਰੋਧੀਆਂ ਉੱਤੇ ਤੰਜ ਕੱਸੇਗੀ ਜੀ ਇਹ ਤਾਂ ਜੀ ਜਿਵੇਂ ਹੁਣ ਵੀ ਕੱਸ ਰਹੀ ਹੈ, ਇਹ ਤਾਂ ਜੀ ਪਾਕਿਸਤਾਨ ਪੱਖੀ ਨੇ, ਜੇ ਜਿੱਤ ਗਏ ਪਾਕਿਸਤਾਨ ਖੁਸ਼ ਹੋਊਗਾ, ਕਿਉਂਕਿ ਕੰਮ ਦੀ ਗੱਲ ਕੋਈ ਨਹੀਂ, ਕੰਮ ਕੀਤਾ ਨਹੀਂ 10 ਸਾਲਾਂ ਦੇ ਵਿੱਚ। ਫਿਰ ਇਹੋ ਜਿਹੇ ਸੰਦੀਪ ਵਰਗੇ ਬੰਦੇ ਜਾਂ ਅੰਮ੍ਰਿਤਪਾਲ ਵਰਗੇ ਬੰਦੇ ਬੀਜੇਪੀ ਦੇ ਇਸ ਤਰ੍ਹਾਂ ਕੰਮ ਆਉਣਗੇ ਜੀ।
ਤੁਹਾਡੀ ਗੱਲ ਠੀਕ ਹੈ, ਪਾਕਿਸਤਾਨ ਵਾਲਾ ਐਂਗਲ। ਅੱਜ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਵੀ ਜਿਹੜਾ ਬਿਆਨ ਦਿੱਤਾ, ਤੁਸੀਂ ਸੁਣਿਆ ਹੋਣਾ ਕਿ ਜਿਹੜਾ ਪੁੰਛ ਦੇ ਵਿੱਚ ਉਗਰਵਾਦੀ ਹਮਲਾ ਹੋਇਆ, ਉਸ ਤੋਂ ਬਾਅਦ ਇਸ ਵੇਲੇ ਸਿਆਸਤ ਭਖੀ ਹੋਈ ਹੈ, ਤੇ ਚਰਨਜੀਤ ਸਿੰਘ ਚੰਨੀ ਜਿਹੜੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਰਹਿ ਚੁੱਕੇ ਆ, ਉਹਨਾਂ ਨੇ ਵੀ ਕੁਝ ਇਸੇ ਤਰ੍ਹਾਂ ਦੇ ਇਲਜ਼ਾਮ ਜਿਹੜੇ ਆ ਭਾਜਪਾ ਤੇ ਲਗਾਏ ਆ।
ਹਾਂ, ਉਹ ਚਰਨਜੀਤ ਚੰਨੀ ਨੇ ਤਾਂ ਇਲਜ਼ਾਮ ਲਾਏ ਨੇ ਕਿਉਂਕਿ ਲੀਡਰ ਨੇ, ਪਰ ਅਸੀਂ ਇਲਜ਼ਾਮ ਨਹੀਂ ਲਾ ਰਹੇ, ਅਸੀਂ ਸਵਾਲ ਖੜੇ ਕਰ ਰਹੇ ਹਾਂ ਉਹਨਾਂ ਦੇ ਅੱਗੇ ਵੀ ਭਾਈ ਜਦੋਂ ਹੀ ਚੋਣਾਂ ਹੁੰਦੀਆਂ ਨੇ ਸਿਕਿਉਰਿਟੀ ਲਈ ਖਤਰਾ, ਹੋਰ ਚੀਜ਼ਾਂ, ਇਹ ਕਿਉਂ ਇਸ ਤਰ੍ਹਾਂ ਦੀ ਰੱਟ ਲਾਉਣ ਲੱਗ ਜਾਂਦੇ ਹੋ ਤੁਸੀਂ? ਤੁਹਾਡਾ ਆਪਣਾ ਰਿਪੋਰਟ ਕਾਰਡ ਕਿੱਥੇ ਆ? ਚਲੋ ਤੁਸੀਂ ਕਹਿੰਦੇ ਸਿਕਿਉਰਿਟੀ ਲਈ ਖਤਰਾ, ਤੁਸੀਂ 10 ਸਾਲ ਪਹਿਲਾਂ ਜਦੋਂ ਆਏ ਸੀਗੇ ਇਹੀ ਗੱਲਾਂ ਕਰਕੇ ਆਏ ਸੀ ਨਾ ਕਿ ਦੇਸ਼ ਬੜੇ ਮਹਿਫੂਜ਼ ਹੱਥੋਂ ਮੇ ਹੈ, ਫਲਾਨਾ ਢੀਂਗੜਾ। ਤੁਹਾਡੇ ਹੁੰਦੇ ਹੁੰਦੇ ਕਿੰਨੀ ਵਾਰ ਕਸ਼ਮੀਰ 'ਚ ਹਮਲੇ ਹੋ ਗਏ, ਤੁਹਾਡੇ ਹੁੰਦੇ ਹੁੰਦੇ ਇਹ ਹੋਰ ਛੱਡੋ, ਸਾਡੇ ਪਠਾਨਕੋਟ ਏਅਰ ਉਹਦੇ ਬੇਸ ਤੇ ਵੀ ਹਮਲਾ ਹੋ ਗਿਆ ਸੀਗਾ, ਆਪਣੇ ਪੰਜਾਬ 'ਚ 2 ਵਾਰ ਹੋ ਗਏ ਇਸ ਤਰ੍ਹਾਂ ਦੇ ਹਮਲੇ, ਉਹੀ 14, 15, 16 ਵਾਲੇ ਟਾਈਮ ਦੇ ਵਿੱਚ ਹੀ। ਤੇ ਉਦੋਂ ਬਾਅਦ ਵਿੱਚ ਗੁਜਰਾਤ ਵਿੱਚ ਤੁਹਾਡੇ 'ਚ ਇਹੋ ਜਿਹਾ ਕੁਝ ਹੋ ਗਿਆ, ਦਿੱਲੀ ਵਿੱਚ ਹੋ ਗਿਆ। ਉਹ ਜਿਹੜੇ ਬੱਚੇ ਸੀ ਕੁਛ, ਹਾਲਾਂਕਿ ਉਹਨਾਂ ਨੂੰ ਮੈਂ ਅੱਤਵਾਦੀ ਨਹੀਂ ਮੰਨਦਾ, ਸੰਸਦ ਦੀ ਜਿਹੜੀ ਉਹਨਾਂ ਨੇ ਸਿਕਿਉਰਿਟੀ ਬਰੀਚ ਕੀਤੀ ਸੀ ਉਹ ਵੀ ਆ ਗਏ, ਪਰ ਤੁਹਾਡੇ ਤੇ ਸਵਾਲ ਖੜਾ ਹੋ ਗਿਆ ਨਾ। ਇਹ ਤਾਂ ਚਲੋ ਨੌਜਵਾਨ ਸੀਗੇ, ਉਕਸਾਵੇ ਵਿੱਚ ਆ ਗਏ ਜਿਹੜੇ ਕਿ ਤੁਹਾਡੇ ਸਿਸਟਮ ਤੋਂ ਪਰੇਸ਼ਾਨ ਸੀਗੇ, ਪਰ ਜੇ ਕੋਈ ਅੱਤਵਾਦੀ ਆ ਗਿਆ ਫਿਰ ਕੀ ਕਰਦੇ ਤੁਸੀਂ ਬਈ? ਤੁਹਾਡੀ ਸਿਕਿਉਰਿਟੀ, ਜਿਹੜੇ ਸਿਕਿਉਰਿਟੀ ਦੇ ਨਾਂ ਤੇ ਤੁਸੀਂ ਵੋਟਾਂ ਮੰਗੀਆਂ, ਤੁਸੀਂ ਲੋਕਾਂ ਨੂੰ ਕਿਹਾ ਕਿ ਅਸੀਂ ਜੀ ਬੜਾ ਮਜ਼ਬੂਤ ਹੱਥ ਹੈ, ਇਹ ਤਾਂ ਅਸੀਂ ਦੇਖ ਰਹੇ ਕਿ ਮਜ਼ਬੂਤ ਪ੍ਰਧਾਨ ਮੰਤਰੀ ਖੁਦ ਰੋਣ ਲੱਗ ਜਾਂਦਾ।
ਲੋਕਾਂ ਨੇ ਇਸ ਲਈ ਤਾਂ ਨਹੀਂ ਚੁਣਿਆ ਸੀਗਾ ਵੀ ਤੂੰ ਖੁਦ ਰੋਣ ਲੱਗ ਜੇ। ਬਈ ਤੁਸੀਂ ਨੋਟਬੰਦੀ ਕੀਤੀ, ਨੋਟਬੰਦੀ ਵੀ ਦੋ ਗੱਲਾਂ ਲਈ ਕੀਤੀ ਕਿ ਜੀ ਜਾਂ ਇੱਕ ਤਾਂ ਅੱਤਵਾਦ ਦਾ ਸਫਾਇਆ ਹੋਊਗਾ, ਇੱਕ ਕਾਲਾ ਧਨ ਵਾਪਸ ਆਊ। ਨਾ ਕਾਲਾ ਧਨ ਆਇਆ, ਅੱਤਵਾਦ ਦੇ ਬਾਰੇ ਆਏ ਦਿਨ ਖਬਰਾਂ ਆ ਰਹੀਆਂ। ਤੇ ਮੈਨੂੰ ਲੱਗਦਾ ਕਿ ਲੋਕਾਂ ਨੂੰ ਇਹ ਸਵਾਲ ਪੁੱਛਣੇ ਚਾਹੀਦੇ ਆ, ਭਾਈ ਸਾਹਿਬ ਹੁਣ ਕੰਮ ਦੀ ਗੱਲ ਕਰ ਲਓ, ਐਂ ਦੱਸੋ ਕਿ 2 ਕਰੋੜ ਨੌਕਰੀਆਂ ਦਿੱਤੀਆਂ ਕਿ ਨਹੀਂ ਦਿੱਤੀਆਂ, ਇਹ ਦੱਸੋ ਜਿਹੜਾ ਹੈਗਾ ਬੇਰੁਜ਼ਗਾਰੀ ਕਿੰਨੀ ਘੱਟ ਹੋਈ ਕਿ ਨਹੀਂ ਹੋਈ, ਇਹ ਜਿਹੜਾ ਹੁਣ ਤੁਸੀਂ ਸੁਰੱਖਿਆ ਦੀ ਗੱਲ ਕਰਦੇ ਹੋ, ਤੁਹਾਡੇ ਹੁੰਦੇ ਇੰਨੇ ਹਮਲੇ ਹੋ ਗਏ, ਹੋਰ ਛੱਡੋ ਤੁਸੀਂ ਜਿਹੜਾ ਹੈਗਾ ਕਸ਼ਮੀਰ ਦਾ ਹਿੰਦੂ ਭਾਈਚਾਰਾ ਤੁਹਾਡੇ ਵਿਰੁੱਧ ਪ੍ਰੋਟੈਸਟ ਕਰ ਰਿਹਾ ਵੀ ਉਹਨਾਂ ਦੀ ਮੌਤਾਂ ਹੋ ਰਹੀਆਂ, ਤੁਸੀਂ ਕਿੱਥੇ ਹੋ?
ਜੀ।
ਸੋ ਇਸ ਕਰਕੇ ਮੈਨੂੰ ਲੱਗਦਾ ਵੀ ਲੋਕੀ ਕੰਮ ਦੀ ਗੱਲ ਨਾ ਕਰਨ। ਫਿਰ ਉਹ ਹਰ ਸੂਬੇ ਵਿੱਚ ਨਾ ਇੱਦਾਂ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਵੀ ਇੱਥੋਂ ਜਿਹੜਾ ਪੰਜਾਬ ਚੋਂ ਖਾਲਿਸਤਾਨ ਦਾ ਹੁਆ ਖੜਾ ਕੀਤਾ ਜਾਵੇ ਅੰਮ੍ਰਿਤਪਾਲ ਦੇ ਬਹਾਨੇ, ਕਿਸੇ ਸੰਦੀਪ ਦੇ ਬਹਾਨੇ, ਜਾਂ ਫਿਰ ਜੰਮੂ ਕਸ਼ਮੀਰ ਦੇ ਵਿੱਚੋਂ ਟੈਰਰਿਜ਼ਮ ਦਾ ਬਹਾਨਾ ਲਾਇਆ ਜਾਵੇ ਵੀ ਦੇਖੋ ਜੀ ਅੱਤਵਾਦ ਆ ਗਿਆ, ਫਲਾਨਾ ਆ ਗਿਆ, ਕਿਉਂਕਿ ਅਸਲੀ ਮੁੱਦਿਆਂ ਦੇ ਉੱਤੇ ਇਹਨਾਂ ਦਾ ਕੋਈ ਜਵਾਬ ਨਹੀਂ ਹੈ।
ਸਿਸਟਮ ਤੋਂ ਸ਼ਿਵਿੰਦਰ ਜੀ ਕਿਸਾਨ ਵੀ ਬੜੇ ਦੁਖੀ ਆ। ਸ਼ਨੀਵਾਰ ਦੀ ਆਪਾਂ ਇੱਕ ਖਬਰ ਦੇਖੀ ਸੀਗੀ ਕਿ ਕਿਸ ਤਰ੍ਹਾਂ ਪ੍ਰਨੀਤ ਕੌਰ ਦਾ ਜਿਹੜਾ ਕਾਫਲਾ ਉਹ ਇੱਕ ਪਿੰਡ ਦੇ ਵਿੱਚ ਪਹੁੰਚਦਾ, ਸੇਹਰਾ ਪਿੰਡ ਦੇ ਵਿੱਚ, ਤਾਂ ਉੱਥੇ ਇੱਕ ਕਿਸਾਨ ਆਗੂ ਦੇ ਉੱਤੇ ਧੱਕਾ ਮੁੱਕੀ ਦੇ ਨਾਲ ਉਹਦੀ ਜਾਨ ਚਲੀ ਜਾਂਦੀ ਹੈ। ਹੁਣ ਇਸ ਕੇਸ ਦੇ ਵਿੱਚ ਪਰਚਾ ਦਰਜ ਹੋਇਆ ਤੇ ਕੀ ਗ੍ਰਿਫਤਾਰੀ ਵੀ ਹੋਈ ਹੈ ਕਿ ਹਾਲੇ ਕੇਵਲ ਮਾਮਲਾ ਹੀ ਦਰਜ ਕੀਤਾ ਗਿਆ?
ਮਾਮਲਾ ਤਾਂ ਗ੍ਰਿਫਤਾਰੀ ਤਾਂ ਨਹੀਂ ਹੋਈ ਹੈਗੀ, ਇੱਕ ਮਾਮਲਾ ਦਰਜ ਹੋ ਗਿਆ ਵਾ ਉਹਦੇ ਤੇ। ਮਾਮਲਾ ਕੁਝ ਇਸ ਢੰਗ ਦਾ ਹੈਗਾ ਆਪਣਾ ਕਿ ਉਹਦੇ ਤੇ ਜਿਹੜਾ ਮਾਮਲਾ ਦਰਜ ਹੋਇਆ ਉਹਦੇ ਤਹਿਤ ਕਤਲ ਵਾਲਾ ਮਾਮਲਾ ਨਹੀਂ ਹੁੰਦਾ ਵੀ ਇਹਨੇ ਕਤਲ ਕੀਤਾ ਨਹੀਂ ਹੈਗਾ, ਪਰ ਕਤਲ ਵਰਗੀ ਧਾਰਾ ਹੁੰਦੀ ਹੈ ਇਹ ਵੀ, ਮਤਲਬ ਇਹ ਜ਼ਿੰਮੇਵਾਰ ਆ ਉਸ ਕੰਮ ਦੇ ਲਈ, ਮਤਲਬ ਜਿਹੜੀ ਘਟਨਾ ਹੋਈ ਹੈ ਉਹਦੇ ਲਈ ਇਹਨੂੰ ਜ਼ਿੰਮੇਵਾਰ ਕਿਹਾ ਗਿਆ ਹੈਗਾ। ਹਾਲਾਂਕਿ ਉਹ ਪ੍ਰਨੀਤ ਕੌਰ ਦੇ ਨੇੜਲਾ ਬੰਦਾ ਹੈਗਾ, ਉਹਦੇ ਉੱਤੇ ਮਾਮਲਾ ਦਰਜ ਹੋਇਆ, ਮਤਲਬ ਬੀਜੇਪੀ ਨਾਲ ਸੰਬੰਧਿਤ ਹੈ। ਉਹਦਾ ਖੁਦ ਦਾ ਕਹਿਣਾ ਹੈਗਾ, ਜਿਹਦਾ ਨਾਂ ਕਿ ਹਰਪਾਲਪੁਰ ਹੈ, ਹਰਪਾਲਪੁਰ ਦੇ ਖਿਲਾਫ ਇਹ ਮਾਮਲਾ ਦਰਜ ਹੋ ਗਿਆ। ਇਹ 304 ਦੇ ਤਹਿਤ ਕੇਸ ਦਰਜ ਹੋਇਆ ਜੀ। ਹਾਲੇ ਤੱਕ ਗ੍ਰਿਫਤਾਰੀ ਦੀ ਕੋਈ ਖਬਰ ਆਪਣੇ ਕੋਲ ਆਈ ਨਹੀਂ ਹੈਗੀ। ਸਿਰਫ ਇੱਥੇ ਹੀ ਨਹੀਂ, ਦੂਜੇ ਪਾਸੇ ਇੱਕ ਹੋਰ ਥਾਂ ਤੇ ਆਪਣਾ ਸ਼ੰਭੂ ਬਾਰਡਰ ਆ ਜਿਹੜਾ ਉਹਦਾ ਰੇਲਵੇ ਟਰੈਕ ਆ, ਉੱਥੇ ਵੀ ਇੱਕ ਕਿਸਾਨ ਦੇ ਮਾਰਨ ਦੀ ਖਬਰ ਆ ਗਈ ਹੈ।
ਉੱਥੇ ਵੀ ਇੱਕ
ਬਲਵਿੰਦਰ ਕੌਰ ਨਾਂ, 55 ਸਾਲ ਦੀ ਉਮਰ ਆ ਵਿਚਾਰੀ, ਉਹਦਾ ਵੀ ਦਿਲ ਦਾ ਦੌਰਾ ਪੈਣ ਕਰਕੇ ਹੋ ਗਿਆ। ਤੇ ਅੱਜ ਇੱਕ ਹੋਰ ਅਹਿਮ ਫੈਸਲਾ ਹੋਣਾ ਸੀਗਾ, ਸ਼ੁਭਕਰਨ ਮੁੰਡਾ ਜਿਹੜੀ ਕਿ ਆ ਕੁਝ ਮਹੀਨੇ ਪਹਿਲਾਂ ਹੀ ਮੌਤ ਹੋਈ ਹੈ, ਉਹਦੇ ਜਿਹੜੇ ਕਿਸਾਨਾਂ ਦੇ ਬਿਆਨ ਅੱਜ ਦਰਜ ਹੋ ਰਹੇ ਨੇ ਕਹਿੰਦੇ। ਤੇ ਉਹਨਾਂ ਨੇ ਬਾਜਵਾ ਨੇ ਇੱਕ ਪਟੀਸ਼ਨ ਪਾਈ ਸੀ, ਪ੍ਰਤਾਪ ਸਿੰਘ ਬਾਜਵਾ ਨੇ, ਕਾਂਗਰਸ ਦੇ ਆਗੂ ਨੇ ਜਿਹੜੇ ਕਿ ਵਿਰੋਧੀ ਧਿਰ ਦੇ ਵਿੱਚ ਨੇਤਾ ਨੇ, ਉਹਨਾਂ ਨੇ ਹਾਈ ਕੋਰਟ ਦੇ ਸਾਬਕਾ ਜੱਜ ਦੀ ਅਗਵਾਈ ਹੇਠਲੀ ਇੱਕ ਕਮੇਟੀ ਬਣਾਈ ਸੀਗੀ। ਉਸ ਵਿੱਚ ਹੁਣ ਖਨੌਰੀ ਬਾਰਡਰ ਤੇ ਜਿਹੜਾ ਅੰਦੋਲਨ ਦੌਰਾਨ ਇਹ ਸ਼ੱਕੀ ਹਾਲਤ ਵਿੱਚ ਇਸ ਮੁੰਡੇ ਦੀ ਮੌਤ ਹੋਈ ਸੀਗੀ, ਇਹਦੇ ਬਾਰੇ ਹੁਣ ਕਿਸਾਨਾਂ ਨੇ ਆਪਣੇ ਬਿਆਨ ਜਿਹੜੇ ਨੇ ਉਹ ਕਲਮਬੱਧ ਕਰਾਉਣੇ ਹੈਗੇ।
ਸ਼ਿਵਿੰਦਰ ਜੀ, 2022 ਦੀਆਂ ਚੋਣਾਂ, ਜਦੋਂ ਵਿਧਾਨ ਸਭਾ ਦੀਆਂ ਚੋਣਾਂ ਸੀਗੀਆਂ ਪੰਜਾਬ ਦੇ ਵਿੱਚ, ਤਾਂ ਮਾਨਸਾ ਤੋਂ ਸਿੱਧੂ ਮੂਸੇਵਾਲਾ ਨੂੰ ਕਾਂਗਰਸ ਨੇ ਉਮੀਦਵਾਰ ਬਣਾਇਆ ਸੀਗਾ।
ਇਸੇ ਦੌਰਾਨ ਮਾਨਸਾ ਤੋਂ ਇੱਕ ਕਾਂਗਰਸੀ ਨੌਜਵਾਨ ਆਗੂ ਚੁਸ਼ਪਿੰਦਰ ਸਿੰਘ ਚਹਿਲ ਜਿਹੜਾ ਉਹਨੇ ਵਿਰੋਧ ਕੀਤਾ ਸੀਗਾ ਵੀ ਪਾਰਟੀ ਵਰਕਰ ਤਾਂ ਅਸੀਂ ਆ, ਟਿਕਟ ਤੁਸੀਂ ਦੇ ਦਿੱਤੀ ਸਿੱਧੂ ਮੂਸੇਵਾਲਾ ਨੂੰ ਇਸ ਕਰਕੇ ਵੀ ਇੱਕ ਪਪੂਲਰ ਫੇਸ ਹੈ ਸਿੱਧੂ ਮੂਸੇਵਾਲਾ ਦਾ, ਉਹਨੇ ਡਟ ਕੇ ਜਿਹੜਾ ਵਿਰੋਧ ਕੀਤਾ ਸੀਗਾ। ਤੇ ਅੱਜ ਇਹ ਚੁਸ਼ਪਿੰਦਰ ਸਿੰਘ ਜਿਹੜੇ ਉਸ ਵੇਲੇ ਕਾਂਗਰਸ ਦਾ ਦਮ ਭਰ ਰਹੇ ਸੀਗੇ, ਗੱਲਾਂ ਕਰ ਰਹੇ ਸੀਗੇ ਕਿ ਮੈਂ ਇੱਕ ਕਿਸਾਨ ਜਿਹੜਾ ਕਾਂਗਰਸ ਦਾ ਇੱਕ ਆਗੂ ਆ, ਧਰਾਤਲ ਤੋਂ ਉੱਠਿਆ ਹੋਇਆ, ਤੇ ਅੱਜ ਉਹਨਾਂ ਨੇ ਆਮ ਆਦਮੀ ਪਾਰਟੀ ਜੁਆਇਨ ਕਰ ਲਈ ਜੀ।
ਦੇਖੋ, ਮੇਨ ਕਾਰਨ ਇਹ ਹੈਗਾ ਕਿ ਉਦੋਂ ਵੀ ਉਹ ਕਾਂਗਰਸ ਦਾ ਵਿਰੋਧ ਹੀ ਕਰ ਰਹੇ ਸੀਗੇ ਜਦੋਂ ਸਿੱਧੂ ਮੂਸੇਵਾਲੇ ਨੂੰ ਟਿਕਟ ਦਿੱਤੀ ਸੀਗੀ। ਉਸ ਤੋਂ ਬਾਅਦ ਵਿੱਚ ਕੋਈ ਉਹਨਾਂ ਦੀ ਐਡੀ ਵੱਡੀ ਐਕਟੀਵਿਟੀ ਵੀ ਆਪਾਂ ਨੂੰ ਦਿਖੀ ਨਹੀਂ ਹੈਗੀ ਵੀ, ਕਿਉਂਕਿ ਦੇਖੋ ਲੀਡਰ ਸੀਗੇ ਉਹ ਆਮ ਹੀ ਲੀਡਰ ਸੀਗੇ, ਜਿਵੇਂ ਇੱਕ ਹੁੰਦੇ ਨੇ ਸਥਾਨਕ ਲੀਡਰ ਹੁੰਦੇ ਨੇ, ਉਹ ਟਿਕਟ ਦੀ ਦਾਅਵੇਦਾਰੀ ਹਰ ਕੋਈ ਕਰ ਸਕਦਾ ਹੁੰਦਾ। ਉਦੋਂ ਕਾਂਗਰਸ ਪਾਰਟੀ ਨੇ ਸਿੱਧੂ ਮੂਸੇਵਾਲਾ ਤੇ ਦਾਅ ਖੇਡਿਆ, ਉਹਨਾਂ ਨੂੰ ਸੀਗਾ ਵੀ ਉਹਨਾਂ ਦੀ ਉਹਦੀ ਜਿਹੜੀ ਪਪੂਲੈਰਿਟੀ ਹੈ ਉਹਦਾ ਅਸੀਂ ਫਾਇਦਾ ਲੈ ਸਕੀਏ, ਪਰ ਉਹ ਨਹੀਂ ਮਿਲਿਆ, ਕਿਉਂਕਿ ਕਾਂਗਰਸ ਤੇ ਜਿਹੜੇ ਬੰਦੇ ਬਹੁਤ ਵੱਡੇ ਫਰਕ ਨਾਲ ਹਾਰੇ ਸੀ ਉਹਨਾਂ ਵਿੱਚੋਂ ਸਿੱਧੂ ਮੂਸੇਵਾਲਾ ਵੀ ਇੱਕ ਸੀਗਾ। ਤੇ ਮਤਲਬ ਉਹ ਜਿਹੜੀ ਉਹਦੀ ਪਾਪੂਲੈਰਿਟੀ ਸੀਗੀ ਉਹ ਵੋਟਾਂ 'ਚ ਤਬਦੀਲ ਨਹੀਂ ਹੋ ਸਕੀ ਸੀਗੀ। ਹੁਣ ਇਹ ਬੰਦਾ ਆਪਣੇ ਕੋਈ ਸਾਥੀਆਂ ਦੇ ਸਮੇਤ ਆਮ ਆਦਮੀ ਪਾਰਟੀ ਸ਼ਾਮਲ ਹੋ ਗਿਆ। ਇਹਦੇ ਵਿੱਚ ਇਹ ਕਿ ਵੀ ਆਮ ਆਦਮੀ ਪਾਰਟੀ ਨੂੰ ਵੀ ਕਿੰਨਾ ਹੁਲਾਰਾ ਮਿਲ ਜੂ, ਇਹ ਤਾਂ ਹੁਣ ਕਹਿਣਾ ਬੜਾ ਤਾਂ ਮੁਸ਼ਕਿਲ ਹੁੰਦਾ, ਕਿਉਂਕਿ ਚੋਣਾਂ ਸਮੇਂ ਕੀ ਹੁੰਦਾ, ਆਪਾਂ ਪਹਿਲਾਂ ਵੀ ਇਸ ਮੰਚ ਤੋਂ ਕਈ ਵਾਰ ਗੱਲ ਕੀਤੀ ਹੈ ਵੀ ਆਧਾਰ ਭਾਵੇਂ ਬਹੁਤਾ ਨਹੀਂ ਹੁੰਦਾ ਹੈਗਾ ਬੰਦਿਆਂ ਦਾ, ਵੀ ਉਹਦੇ ਮਗਰ 150 ਬੰਦੇ ਹੁੰਦੇ ਨੇ, ਪਰ ਜਿਹੜੀ ਮੀਡੀਆ 'ਚ ਖਬਰ ਆ ਗਈ, ਹੁਣ ਦੇਖੋ ਆਪਾਂ ਦੋਵੇਂ ਚਰਚਾ ਕਰਨ ਲੱਗੇ ਹੋਏ ਆ ਵੀ ਇਹ ਬੰਦਾ ਜਿਹੜਾ ਹੈਗਾ ਸ਼ਾਮਲ ਹੋ ਗਿਆ, ਇਸ ਤਰ੍ਹਾਂ ਹੋਰ ਮੀਡੀਆ ਚਰਚਾ ਕਰੂਗਾ। ਇਹ ਜਿਹੜੀ ਮੀਡੀਆ ਦੀ ਚਰਚਾ ਉਹ ਇੱਕ ਤਰ੍ਹਾਂ ਨਾਲ ਲੋਕਾਂ ਦੇ ਵਿੱਚ ਇੱਕ ਨਾ ਧਾਰਨਾ ਬਣਾਉਣ 'ਚ ਕੰਮ ਹੁੰਦੀ ਹੈ ਵੀ ਦੇਖੋ ਜੀ ਆਮ ਆਦਮੀ ਪਾਰਟੀ ਨੇ ਫਲਾਣਾ ਕਾਂਗਰਸ ਦਾ ਬੰਦਾ ਆਪਣੇ ਵੱਲ ਖਿੱਚ ਲਿਆ।
ਹੋ ਸਕਦਾ ਬਠਿੰਡਾ ਦੇ ਵਿੱਚ ਲੋਕ ਸਭਾ ਚੋਣਾਂ ਦੌਰਾਨ ਇਹ ਚੁਸ਼ਪਿੰਦਰ ਚਹਿਲ, ਜਿਹਦਾ ਦੱਸਿਆ ਜਾਂਦਾ ਵੀ ਨੌਜਵਾਨਾਂ 'ਚ ਕੋਈ ਆਧਾਰ ਹੈਗਾ, ਆਮ ਆਦਮੀ ਪਾਰਟੀ ਦੀ ਕੁਝ ਮਦਦ ਕਰ ਦੇਵੇ। ਨਾਲ ਹੀ ਅਗਲੇ ਪਾਸੇ ਚੱਲਦੇ ਹਾਂ ਸ਼ਿਵਿੰਦਰ ਜੀ, ਨਿੱਜਰ ਕਤਲ ਮਾਮਲਾ, ਹਰਦੀਪ ਸਿੰਘ ਨਿੱਜਰ ਦਾ ਕਤਲ ਹੋਇਆ ਸੀ ਕੈਨੇਡਾ ਦੇ ਸਰੀ ਦੇ ਵਿੱਚ ਪਿਛਲੇ ਸਾਲ ਜੂਨ ਮਹੀਨੇ ਦੇ ਵਿੱਚ। ਉਹਦੇ ਵਿੱਚ ਜਿਹੜੀਆਂ ਗ੍ਰਿਫਤਾਰੀਆਂ ਹੋਈਆਂ, ਜਿਹਦੇ ਵਿੱਚ 3 ਪੰਜਾਬੀ ਮੁੰਡੇ ਜਿਹੜੇ ਸਟੂਡੈਂਟ ਵੀਜ਼ਾ ਤੇ ਦੱਸਿਆ ਜਾਂਦਾ ਗਏ ਸੀਗੇ, ਉਹਦੇ ਬਾਰੇ ਕੀ ਅਪਡੇਟ ਆ ਔਰ ਪੰਜਾਬ ਦੇ ਕਿੱਥੋਂ ਕਿੱਥੋਂ ਨਾਲ ਉਹ ਸੰਬੰਧਿਤ ਹੈ ਤੇ ਉਹਨਾਂ ਦਾ ਪਿਛੋਕੜ ਕੀ ਆ ਉਹਨਾਂ ਮੁੰਡਿਆਂ ਦਾ?
ਪੰਜਾਬ ਦੇ ਲਗਭਗ ਮਾਲਵੇ ਤੇ ਇੱਕ ਬਟਾਲੇ ਨਾਲ ਸੰਬੰਧਿਤ ਮੁੰਡਾ ਹੈਗਾ ਦੋਹੇ। ਇਹ ਇਹਨਾਂ ਦੇ ਮਾਪੇ ਤੇ ਇਹ ਕਹਿੰਦੇ ਨੇ ਕਿ ਦੇਖੋ ਜੀ ਸਟੱਡੀ ਵੀਜ਼ੇ ਤੇ ਗਏ ਸੀ ਪੜ੍ਹਨ, ਸਾਨੂੰ ਤਾਂ ਪਤਾ ਨਹੀਂ ਸੀ ਵੀ ਇਸ ਤਰ੍ਹਾਂ ਵਾ। ਮੈਂ ਥੋੜ੍ਹਾ ਜਿਹਾ ਇੱਧਰੋਂ ਉੱਧਰੋਂ ਪਤਾ ਲਾਉਣ ਦੀ ਕੋਸ਼ਿਸ਼ ਕੀਤੀ, ਕਿਉਂਕਿ ਇੱਕ ਦਾ ਤਾਂ ਹਾਲੇ ਪਤਾ ਹੀ ਨਹੀਂ ਲੱਗਿਆ ਸੀ ਪਹਿਲਾਂ ਕਿੰਨਾ ਚਿਰ, ਮਤਲਬ ਵੀ ਇਹ ਮੁੰਡਾ ਹੈ ਕੌਣ ਆ। ਦੋ ਦਾ ਪਤਾ ਲੱਗ ਗਿਆ ਸੀ, ਹੁਣ ਤੀਜੇ ਦਾ ਵੀ ਪਤਾ ਲੱਗ ਗਿਆ। ਤੀਜੇ ਦੇ ਵੀ ਮਾਪਿਆਂ ਦੀ ਉਹੀ ਕਹਾਣੀ ਹੈ ਕਿ ਜੀ ਇਹ 15-16 ਦੇ ਵਿੱਚ ਸਟੱਡੀ ਵੀਜ਼ੇ ਉੱਤੇ ਗਿਆ ਸੀਗਾ, ਉੱਥੇ ਜਿਹੜਾ ਸਾਨੂੰ ਤਾਂ ਪਤਾ ਨਹੀਂ ਸੀ ਸਾਡਾ ਮੁੰਡਾ ਇਹੋ ਜਿਹੇ ਕੰਮ 'ਚ ਹੋ ਗਿਆ। ਕਿਉਂਕਿ ਉਦੋਂ ਦੋ ਚੀਜ਼ਾਂ ਹੁੰਦੀਆਂ ਨੇ ਆਪਣਾ ਸੰਦੀਪ, ਇੱਕ ਤਾਂ ਵੀ ਮੁੰਡੇ ਜਿਹੜੇ ਨੇ ਪਲੈਨਡ ਹੁੰਦੇ ਨੇ, ਉਹ ਕਿਵੇਂ ਨਾ ਕਿਵੇਂ ਉਹਨਾਂ ਨੂੰ ਉਸ ਤਰ੍ਹਾਂ ਭੇਜਿਆ ਜਾਂਦਾ ਹੈਗਾ ਜਾਂ ਜਾਂਦੇ ਨੇ ਉਹ ਦੂਜਾ ਹੁੰਦਾ ਵੀ ਉੱਥੇ ਜਾ ਕੇ ਉਹ ਇਸ ਤਰ੍ਹਾਂ ਦੇ ਗਰੁੱਪ ਨਾਲ ਜੁੜ ਜਾਂਦੇ ਨੇ, ਕਿਉਂਕਿ ਕੈਨੇਡਾ ਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੀਆਂ ਗੈਂਗ ਘਟਨਾਵਾਂ ਬਹੁਤ ਵਧੀਆ ਹੋਈਆਂ ਨੇ। ਉੱਥੇ ਜਿਹੜੇ ਸਟੂਡੈਂਟਸ ਨੇ ਕਈ ਤਰ੍ਹਾਂ ਦੇ ਗਲਤ ਰਸਤੇ ਤੇ ਗਏ ਨੇ, ਇਹ ਵੀ ਹੋ ਸਕਦਾ ਹੈ। ਹੁਣ ਕੈਨੇਡੀਅਨ ਪੁਲਿਸ ਵੱਲੋਂ ਜਿੰਨੀ ਕੁ ਜਾਣਕਾਰੀ ਆ ਰਹੀ ਹੈ ਉਹਦੇ ਆਧਾਰ ਦੇ ਉੱਤੇ ਹੀ ਆਪਾਂ ਸਿੱਟੇ ਕੱਢ ਸਕਦੇ ਹੈਗੇ ਆ। ਤੇ ਮਾਪਿਆਂ ਨੂੰ ਹੁਣ ਕਈ ਵਾਰ ਠੀਕ ਹੈ ਕਿ ਨਹੀਂ ਪਤਾ ਹੁੰਦਾ ਕਿ ਉਹਨਾਂ ਦਾ ਬੱਚਾ ਕਿੱਥੇ ਆ, ਪਰ ਇਹ ਜਿਹੜਾ ਬਿਸ਼ਨੋਈ ਗੈਂਗ ਹੋ ਗਿਆ ਜਾਂ ਚਾਹੇ ਬੰਬੀਹਾ ਗੈਂਗ ਹੋ ਗਿਆ ਚਾਹੇ ਹੋਰ ਗੈਂਗ, ਇਹਨਾਂ ਦੇ ਮਤਲਬ ਜਿਹੜੇ ਕਿਤੇ ਨਾ ਕਿਤੇ ਤਾਰਾਂ ਨੇ ਉਹ ਵਿਦੇਸ਼ਾਂ 'ਚ ਹੈਗੀਆਂ ਨੇ, ਇਹਨਾਂ ਦੇ ਸਰਗਨਾ ਵਿਦੇਸ਼ਾਂ 'ਚ ਬੈਠੇ ਹੈਗੇ ਨੇ, ਬਿਸ਼ਨੋਈ ਦੇ ਵੀ ਬੈਠੇ ਹੈਗੇ ਨੇ। ਉਹ ਗੋਲਡੀ ਬਰਾੜ ਜਿਹੜਾ ਉਹ ਕਰਦਾ ਹੁੰਦਾ ਸੀਗਾ ਵੀ ਦੇਖੋ ਜੀ ਮੈਂ ਮੂਸੇ ਵਾਲੇ ਦਾ ਕਤਲ ਕੀਤਾ, ਫਲਾਨਾ ਕੀਤਾ, ਉਹ ਵੀ ਉੱਥੇ ਹੀ ਸੀਗਾ ਬੈਠਾ। ਹੁਣ ਵੱਡਾ ਮਸਲਾ ਕੀ ਹੈ ਜਿਹੜਾ ਭਾਰਤ ਲਈ ਜਿਹੜਾ ਮਸਲਾ, ਤੇ ਭਾਰਤ ਕਹਿੰਦਾ ਰਿਹਾ ਸਬੂਤ ਵੀ ਦਿੱਤੇ ਵੀ ਆਹ ਦੇਖੋ ਆਹ ਬੰਦੇ ਆ ਗਏ। ਹੁਣ ਭਾਰਤ ਦੀ ਜ਼ਿੰਮੇਵਾਰੀ ਵੱਧ ਜਾਂਦੀ ਹੈ। ਹੁਣ ਭਾਰਤ ਦਾ ਦੋਗਲਾਪਨ ਕੀ ਹੈ ਜਿਹੜੀ ਭਾਰਤ ਸਰਕਾਰ ਦਾ, ਮਤਲਬ ਭਾਰਤ ਨਹੀਂ ਭਾਰਤ ਸਰਕਾਰ ਦਾ, ਮੋਦੀ ਸਰਕਾਰ ਦਾ, ਪੀਪਲਸ ਨੂੰ ਸੰਬੋਧਨ ਹੋ ਕੇ, ਲੋਕਾਂ ਨੂੰ ਸੰਬੋਧਨ ਹੋਣ ਵੇਲੇ ਤਾਂ ਪ੍ਰਧਾਨ ਮੰਤਰੀ ਕਹਿੰਦੇ ਕਿ ਅਸੀਂ ਘਰ 'ਚ ਘੁਸ ਕੇ ਮਾਰਿਆ। ਮਤਲਬ ਘਰ 'ਚ ਘੁਸ ਕੇ ਮਾਰਨਾ ਕੋਈ ਸਿਆਣੀ ਗੱਲ ਨਹੀਂ ਹੈਗੀ। ਇਹ ਤੁਸੀਂ ਲੋ ਲੈਵਲ ਦੀ ਗੱਲ ਕਰ ਰਹੇ ਹੋ ਕਿਉਂਕਿ ਤੁਸੀਂ ਦੂਜੇ ਮੁਲਕ ਦੀ ਪ੍ਰਭੂ ਸੱਤਾ ਨੂੰ ਚੈਲੰਜ ਕਰ ਰਹੇ ਹੋ। ਜਦੋਂ ਫਿਰ ਅਸੀਂ ਤਾਂ ਬੜੇ ਉਹ ਲੋਕ ਤਾਂ ਸ਼ਾਂਤੀ ਪਸੰਦ ਆ ਫਲਾਨਾ, ਤੁਹਾਡਾ ਇੱਕ ਸਟੈਂਡ ਕੀ ਹੈ? ਹੁਣ ਕੈਨੇਡਾ ਦੇ ਮੀਡੀਆ ਜਿਹੜੀ ਖਬਰ ਦੇ ਰਿਹਾ ਉਹ ਕੀ ਦੇ ਰਿਹਾ? ਇਹੀ ਦੇ ਰਿਹਾ। ਪ੍ਰਧਾਨ ਮੰਤਰੀ ਦਾ ਜਿਹੜਾ ਕੁਛ ਚਿਰ ਪਹਿਲਾਂ ਦਾ ਬਿਆਨ ਸੀਗਾ ਤੇ ਪ੍ਰਧਾਨ ਮੰਤਰੀ ਦੇ ਨਾਲ ਮੰਤਰੀ ਦਾ ਰਾਜਨਾਥ ਸਿੰਘ ਦਾ ਵੀ ਇਸ ਤਰ੍ਹਾਂ ਦੇ ਬਿਆਨ ਆਏ ਸੀਗੇ ਵੀ ਘਰ 'ਚ ਘੁਸ ਕੇ ਮਾਰਨ ਵਾਲੀ ਗੱਲ ਜਿਹੜੀ ਤੁਸੀਂ ਕਹਿ ਰਹੇ ਹੋ, ਜਾਂ ਤਾਂ ਇਹਨੂੰ ਪਬਲਿਕਲੀ ਮੰਨ ਲਓ, ਕੌਮਾਂਤਰੀ ਮਹਾਜ ਉੱਤੇ ਮੰਨ ਲਓ, ਕੌਮਾਂਤਰੀ ਮਹਾਜ ਤੇ ਤੁਸੀਂ ਮੰਨ ਨਹੀਂ ਰਹੇ ਹੈਗੇ, ਤੇ ਭਾਰਤ ਵੀ ਤੁਸੀਂ ਕਹਿ ਰਹੇ ਹੋ ਆਪਣੀ ਆਮ ਜਨਤਾ ਨੂੰ, ਕਿਉਂਕਿ ਜਿਹਨੂੰ ਇਹੋ ਜਿਹੇ ਸ਼ਬਦ ਪਸੰਦ ਆਉਂਦੇ ਨੇ ਵਿਚਾਰੀ ਨੂੰ, ਉਹਨਾਂ ਨੂੰ ਪਤਾ ਨਹੀਂ ਵੀ ਡਿਪਲੋਮੈਟਿਕ ਸਿਸਟਮ ਚੱਲਦਾ ਕਿਵੇਂ ਹੁੰਦਾ, ਕੂਟਨੀਤੀ ਕਿਵੇਂ ਚੱਲਦੀ ਹੁੰਦੀ ਆ, ਉਹਨਾਂ ਨੂੰ ਤਾਂ ਆਇਆ ਨਾ ਵੀ ਦੁਸ਼ਮਣ ਕੋ ਘਰ ਮੇ ਘੁਸ ਕੇ ਮਾਰ ਦਿਆ। ਹੁਣ ਇਹ ਜਿਹੜੀਆਂ ਚੀਜ਼ਾਂ ਨੇ ਨਾ, ਜਨਤਾ ਨੂੰ ਤੁਸੀਂ ਬੇਵਕੂਫ ਬਣਾਉਣ ਲਈ ਤਾਂ ਵੋਟਾਂ ਲੈਣ ਲਈ ਤਾਂ ਕਹਿੰਦੇ ਹੋ ਵੀ ਜਿਵੇਂ ਘਰ 'ਚ ਘੁਸ ਕੇ ਮਾਰਨਾ ਬੜੀ ਵਧੀਆ ਚੀਜ਼ ਹੁੰਦੀ ਹੈ। ਜੇ ਤੁਹਾਨੂੰ ਵਧੀਆ ਚੀਜ਼ ਲੱਗਦੀ ਹੈ ਫਿਰ ਤੁਸੀਂ ਇੰਟਰਨੈਸ਼ਨਲ ਪਲੇਟਫਾਰਮ ਤੇ ਵੀ ਬੋਲੋ ਕਿ ਹਾਂ ਅਸੀਂ ਮਾਰਿਆ। ਇਹ ਕੈਨੇਡਾ ਦੇ ਜਿਹੜਾ ਮੁੱਖ ਧਾਰਾ ਦਾ ਮੀਡੀਆ, ਅੰਗਰੇਜ਼ੀ ਮੀਡੀਆ, ਉਹ ਇਸੇ ਚੀਜ਼ ਨੂੰ ਫੜ ਰਿਹਾ ਪ੍ਰਧਾਨ ਮੰਤਰੀ ਜੀ ਨੂੰ, ਤੇ ਇਹਨਾਂ ਨੂੰ ਹੁਣ ਜਵਾਬ ਨਹੀਂ ਆ ਰਿਹਾ। ਹੁਣ ਇਹ ਜਵਾਬ ਇਹ ਦੇ ਰਹੇ ਨੇ ਵਿਦੇਸ਼ ਮੰਤਰਾਲਾ ਕਿ ਨਹੀਂ, ਪ੍ਰਧਾਨ ਮੰਤਰੀ ਜੀ ਨੇ ਉਸ ਪ੍ਰਸੰਗ 'ਚ ਨਹੀਂ ਕਿਹਾ ਸੀ, ਪਾਕਿਸਤਾਨ ਦੇ ਪ੍ਰਸੰਗ 'ਚ ਕਿਹਾ ਸੀਗਾ। ਕਿਹੜੇ ਟਾਈਮ ਕਿਹਾ ਗਿਆ? ਜਦੋਂ ਨਿੱਜਰ ਵਾਲਾ ਮਾਮਲਾ ਚੱਲ ਰਿਹਾ, ਨਿੱਜਰ ਵਾਲਾ ਮਾਮਲਾ ਆਇਆ। ਪਰ ਜੇ ਪਾਕਿਸਤਾਨ ਦੇ ਪ੍ਰਸੰਗ 'ਚ ਵੀ ਕਿਹਾ ਤਾਂ ਵੀ ਗਲਤ ਹੈ। ਉਹਦਾ ਕਾਰਨ ਕੀ ਹੈ ਕਿ ਪਾਕਿਸਤਾਨ ਵੀ ਇੱਕ ਪ੍ਰਭੂ ਸੱਤਾ ਸੰਪੰਨ ਮੁਲਕ ਹੈ। ਜੇ ਪਾਕਿਸਤਾਨ ਤੁਹਾਡੇ ਬਾਰੇ ਸੋਚ ਰੱਖਦਾ ਵੀ ਘਰ 'ਚ ਘੁਸ ਕੇ ਮਾਰਨਾ, ਉਹ ਵੀ ਗੱਲ ਗਲਤ ਹੈ। ਜੇ ਤੁਸੀਂ ਰੱਖਦੇ ਉਹ ਵੀ ਗੱਲ ਗਲਤ ਹੈ। ਹਾਲਾਂਕਿ ਜਿਹੜਾ ਪੁਲਵਾਮਾ ਤੋਂ ਬਾਅਦ ਇਹਨਾਂ ਨੇ ਕੀਤਾ ਸੀ ਉਹ ਕੋਈ ਘੁਸ ਕੇ ਨਹੀਂ ਮਾਰਿਆ, ਉੱਥੇ ਜਾ ਕੇ ਦਰਖਤ ਦਰੁਖਤ ਪੱਟ ਕੇ ਆ ਗਏ, ਉਹਨਾਂ ਨੇ ਕੋਈ ਕਾਰਵਾਈ ਨਹੀਂ ਉਦੋਂ ਕੀਤੀ। ਇਹਨਾਂ ਨੇ ਸਿਰਫ ਆਪਣੀ ਜਿਹੜੀ ਹੈਗੀ ਆ ਪੁਲਵਾਮਾ ਨੂੰ ਮਿਟਾਉਣ ਦੇ ਲਈ, ਉਹ ਘਟਨਾ ਨੂੰ ਮਿਟਾਉਣ ਦੇ ਲਈ ਇਹਨਾਂ ਨੇ ਇੱਕ ਤਰ੍ਹਾਂ ਦੀ ਪ੍ਰਚਾਰ ਕੀਤਾ ਸੀਗਾ। ਉੱਥੇ ਕੋਈ ਇਹਨਾਂ ਨੇ ਧਮਾਕਾ ਨਹੀਂ ਕੀਤਾ। ਪਾਕਿਸਤਾਨ ਦੀਆਂ ਰਿਪੋਰਟਾਂ ਦਿਖਾ ਰਹੀਆਂ ਨੇ, ਇੰਟਰਨੈਸ਼ਨਲ ਰਿਪੋਰਟਾਂ ਅਦਰ ਮੀਡੀਆ ਦੀ ਦਿਖਾ ਰਹੀਆਂ, ਉਹਦੇ ਸਿਰ ਤੇ ਇਹਨਾਂ ਨੇ ਵੋਟਾਂ ਲਈਆਂ ਵੀ ਦੇਖੋ ਜੀ ਅਸੀਂ ਮੋਦੀ ਜੀ ਨੇ ਘਰ ਮੇ ਘੁਸ ਕੇ ਮਾਰਿਆ। ਸੋ ਇਸ ਈਵਨ ਇੱਥੋਂ ਤੱਕ ਕਿ ਜਿਹੜਾ ਪੁਲਵਾਮਾ ਹੋਇਆ ਉਹਦੇ ਤੇ ਵੀ ਸਵਾਲ ਖੜੇ ਹੁੰਦੇ ਆ ਵੀ ਇੰਨੀ ਸਿਕਿਉਰਿਟੀ ਦੇ ਵਿੱਚ ਅੱਤਵਾਦੀ ਆ ਕਿਵੇਂ ਗਏ। ਉਹ ਚੋਂ ਇੱਕ ਗੱਡੀ ਦਾ ਨੰਬਰ ਗੁਜਰਾਤ ਦਾ ਸੀਗਾ, ਜਿਹੜੀ ਬਾਅਦ ਵਿੱਚੋਂ ਮੀਡੀਆ 'ਚ ਖਬਰਾਂ ਲੁਕ ਗਈਆਂ। ਸੋ ਭਾਈ ਇਹ ਕਹਾਣੀ ਹੈਗੀ ਹੈ ਤੇ ਇਹਦੇ ਵਿੱਚ ਹੁਣ ਜਿਹੜਾ ਵੱਡਾ ਸਵਾਲ ਹੈ ਵੀ ਨਿੱਜਰ ਦੀ ਮੌਤ ਹੋਣੀ, ਪੰਨੂ ਦੇ ਬਾਰੇ ਜਿਹੜਾ ਅਮਰੀਕਾ ਖੁਦ ਸਵਾਲ ਖੜਾ ਕਰ ਰਿਹਾ ਜਿਹਦੇ ਤੁਹਾਨੂੰ ਜਵਾਬ ਨਹੀਂ ਦੇਣਾ ਆ ਰਿਹਾ, ਫਿਰ ਉਹ ਤੋਂ ਬਾਅਦ ਪੰਜਵਟ ਦੀ ਮੌਤ ਹੋਣੀ। ਖੈਰ ਪੰਜਵਟ ਬਾਰੇ ਤਾਂ ਇੱਕ ਹੋਰ ਵੀ ਐਂਗਲ ਹੈ ਵੀ ਕਿਤੇ ਉਹ ਪਾਕਿਸਤਾਨੀ ਏਜੰਸੀਆਂ ਤਾਂ ਨਹੀਂ ਉਹਦੇ ਵਿੱਚ ਮੁਲੱਵਿਸ ਹੈਗੀਆਂ, ਵੀ ਪਾਕਿਸਤਾਨੀ ਏਜੰਸੀਆਂ ਦੇ ਕਿਸੇ ਕੰਮ ਦਾ ਨਾ ਰਿਹਾ ਹੋਵੇ ਤਾਂ ਮਰਵਾ ਦਿੱਤਾ। ਪਰ ਜਿਹੜੇ 2-3 ਵੱਡੇ ਮਾਮਲੇ ਆ ਰਹੇ ਨੇ, ਮੌਤਾਂ ਆ ਰਹੀਆਂ ਨੇ, ਜਿਹਦੇ ਵਿੱਚ ਕਿਉਂਕਿ ਇਹ ਤੋਂ ਪਹਿਲਾਂ ਇਸ ਤਰ੍ਹਾਂ ਦੇ ਬਹੁਤ ਸਾਰੇ ਬਿਆਨ ਨੇ ਜਿਹੜੇ ਆਪਣੇ ਸੁਰੱਖਿਆ ਸਲਾਹਕਾਰ ਦਿੰਦੇ ਰਹੇ ਹੈਗੇ ਡੋਵਾਲ ਵਰਗੇ ਵੀ ਹਾਂ ਅਸੀਂ ਦੂਜੇ ਮੁਲਕਾਂ 'ਚ ਕੰਮ ਕਰਦੇ ਹਾਂ, ਮਤਲਬ ਦੂਜੇ ਮੁਲਕਾਂ 'ਚ ਅਸੀਂ ਨਿਗਾਹ ਰੱਖਦੇ ਹੈਗੇ ਹਾਂ। ਇਹਦਾ ਮਤਲਬ ਕੀ ਹੋਇਆ ਕਿ ਭਾਰਤ ਜੀ ਜੀ
ਪਰ ਸਵਾਲ ਸ਼ਿਵਿੰਦਰ ਜੀ, ਇੱਕ ਮਿੰਟ ਮੈਂ ਤੁਹਾਨੂੰ ਸਵਾਲ ਇਹ ਆ ਵੀ ਹੁਣ ਇਹ ਜਿਹੜੇ ਤਿੰਨ ਮੁੰਡੇ ਜਿਨ੍ਹਾਂ ਨੂੰ ਫੜ ਲਿਆ ਗਿਆ, ਗ੍ਰਿਫਤਾਰ ਹੋਇਆ, ਹੁਣ ਇਹ ਹੈਗੇ ਤਿੰਨੇ ਭਾਰਤੀ ਆ। ਇਹਦੇ ਵਿੱਚ ਹੁਣ ਭਾਰਤ ਸਰਕਾਰ ਕੀ ਕਰੇਗੀ? ਭਾਰਤ ਸਰਕਾਰ ਕੋਈ ਐਕਸ਼ਨ ਲਏਗੀ? ਭਾਰਤ ਸਰਕਾਰ ਉਹਨਾਂ ਦਾ ਸਾਥ ਦੇਗੀ ਇਨਵੈਸਟੀਗੇਸ਼ਨ ਦੇ ਵਿੱਚ? ਜਿਵੇਂ ਸਾਡਾ ਜਿਹੜਾ ਵਿਦੇਸ਼ ਮਹਿਕਮਾ ਇਹ ਕਹਿੰਦਾ ਰਿਹਾ, ਵਿਦੇਸ਼ ਮੰਤਰਾਲੇ ਦੇ ਜਿਹੜੇ ਸਪੋਕਸਪਰਸਨ ਆ ਇਹ ਬਾਰ-ਬਾਰ ਕਹਿੰਦੇ ਰਹੇ ਵੀ ਅਸੀਂ ਸਾਥ ਦਿਆਂਗੇ, ਤੇ ਹੁਣ ਤੇ ਗ੍ਰਿਫਤਾਰੀਆਂ ਹੋ ਗਈਆਂ।
ਹੁਣ ਸਾਥ ਦੇਣਾ ਬਣਦਾ, ਹੁਣ ਇਹ ਭੱਜ ਨਹੀਂ ਸਕਦੇ ਹੈਗੇ। ਮਤਲਬ ਹੁਣ ਸਾਥ ਕਿਵੇਂ ਦੇਣਾ ਬਣਦਾ ਵੀ ਉਹਨਾਂ ਨੇ ਤਿੰਨ ਮੁੰਡੇ ਫੜੇ, ਉਹ ਇਨਵੈਸਟੀਗੇਸ਼ਨ ਕਰਨਗੇ, ਇੱਥੋਂ ਜੋ ਜੋ ਕਿਸ ਚੀਜ਼ ਕੈਨੇਡਾ ਮੰਗੇਗਾ ਉਹ ਭਾਰਤ ਦੇਵੇ। ਜੇ ਤੁਸੀਂ ਮਤਲਬ ਸਾਥ ਦੇਣਾ ਵਾ ਤਾਂ ਉਹ ਸਾਥ ਦੇਣ ਦਾ ਢੰਗ ਇਹੀ ਹੁੰਦਾ। ਨਾਲੇ ਹੁਣ ਮੈਨੂੰ ਲੱਗਦਾ ਕਿ ਭਾਰਤ ਨਾ ਫਸ ਵੀ ਗਿਆ, ਕਿਉਂਕਿ ਇੰਡੀਆ ਵੀ ਤਾਂ ਤੁਸੀਂ ਵੋਟਾਂ 'ਚ ਕੁਛ ਮਰਜ਼ੀ ਬੋਲੀ ਜਾਓ, ਕਿਉਂਕਿ ਕੈਨੇਡਾ 5 ਆਈ ਕੰਟਰੀਜ਼ ਦਾ ਹਿੱਸਾ ਹੈਗਾ, ਉਹਦੇ ਵਿੱਚ ਜਿਹੜੇ ਹੋਰ ਮੁਲਕ ਨੇ, ਅਮਰੀਕਾ ਵਾ, ਤੁਹਾਡਾ ਇੰਗਲੈਂਡ ਹੈਗਾ ਹੈ ਨਾ, ਆਸਟ੍ਰੇਲੀਆ ਹੈਗਾ, ਜਿਹੜੇ ਕਿ ਆਪਸ ਵਿੱਚ ਆਪਣੀ ਇਨਫੋਰਮੇਸ਼ਨ ਸਾਂਝੀ ਕਰਦੇ ਆ, ਇੱਕ ਦੂਜੇ ਦੀ ਸੁਰੱਖਿਆ ਦੇ ਮਾਮਲੇ ਵਿੱਚ ਮਦਦ ਕਰਦੇ ਆ।
ਜੀ।
ਉਹ 5 ਆਈਜ਼ ਕੰਟਰੀ ਨੂੰ ਵੀ ਭਾਰਤ ਨੇ ਕਿਹਾ, ਜਦੋਂ ਉਹ ਪੰਜਾਂ ਮੁਲਕਾਂ ਨੇ ਵਿਰੋਧ ਕੀਤਾ ਤਾਂ ਵੀ ਅਸੀਂ ਜੀ ਸਾਥ ਦੇਵਾਂਗੇ, ਉਦੋਂ ਕਿਹਾ। ਪਹਿਲਾਂ ਤਾਂ 2-3 ਦਿਨ ਉਦੋਂ ਜਦੋਂ ਇਹ ਮਾਮਲਾ ਨਿੱਜਰ ਤਾਜ਼ਾ ਤਾਜ਼ਾ ਆਇਆ, ਉਦੋਂ ਤਾਂ ਇਹ ਬੋਲਦੇ ਰਹੇ ਕਿ ਨਹੀਂ ਜੀ ਅਸੀਂ ਆਏਂ ਨਹੀਂ ਕੀਤਾ, ਆਏਂ ਨਹੀਂ ਕੀਤਾ। ਜਦੋਂ ਫਿਰ ਕੈਨੇਡੀਅਨ ਪ੍ਰਧਾਨ ਮੰਤਰੀ ਨੇ ਆਪਣੇ ਉਹ ਪੰਜੇ ਸਾਥੀਆਂ ਨਾਲ ਗੱਲ ਕੀਤੀ, ਆਗੂਆਂ ਦੇ ਨਾਲ, ਫਿਰ ਉਹਨਾਂ ਨੇ ਜਿਹੜਾ ਹੈਗਾ ਭਾਰਤ ਨੂੰ ਘੇਰਿਆ, ਫਿਰ ਥੋੜਾ ਜਿਹਾ ਇਹਦੀ ਟੋਨ ਸੌਫਟ ਹੋਈ। ਹੁਣ ਜਦੋਂ ਅਮਰੀਕਾ ਨੇ ਕਹਿਤਾ ਵੀ ਹਾਂ ਪੰਨੂ ਮਾਮਲੇ ਵਿੱਚ ਵੀ ਇਦਾਂ ਹੋਇਆ, ਤਾਂ ਬੁਰੀ ਤਰ੍ਹਾਂ ਘਿਰ ਗਏ। ਹੁਣ ਇਹਨਾਂ ਦਾ ਜਿਹੜੀ ਨੈਤਿਕ ਜ਼ਿੰਮੇਵਾਰੀ ਤਾਂ ਇਹੀ ਹੈ ਵੀ ਜਦੋਂ ਤੁਹਾਡੇ ਮੁਲਕ ਉੱਤੇ ਕੋਈ ਇਲਜ਼ਾਮ ਲਾ ਰਿਹਾ ਹੋਵੇ, ਬਹੁਤ ਵੱਡਾ ਇਲਜ਼ਾਮ ਹੈ ਇਹ, ਮਤਲਬ ਕੋਈ ਛੋਟਾ ਇਲਜ਼ਾਮ ਨਹੀਂ ਹੁੰਦਾ ਹੈਗਾ ਵੀ ਤੁਸੀਂ ਦੂਜੇ ਮੁਲਕ ਦੇ ਜਿਹੜੇ ਹੈਗੇ ਆ ਜਾ ਕੇ ਅੱਤਵਾਦੀ ਕਾਰਵਾਈਆਂ ਕਰਦੇ ਹੋ, ਇਹਨੂੰ ਅੱਤਵਾਦੀ ਕਾਰਵਾਈਆਂ ਕਿਹਾ ਜਾਂਦਾ ਹੈਗਾ। ਤਾਂ ਤੁਹਾਨੂੰ ਚਾਹੀਦਾ ਹੈਗਾ ਕਿ ਉਹ ਮੁਲਕ ਦੇ ਸ਼ੰਕੇ ਦੂਰ ਕੀਤੇ ਜਾਣ। ਉਹਦੇ ਲਈ ਉਹ ਜੋ ਜੋ ਕੁਛ ਕਹੇ ਤਾਂ ਕਹੋ ਕਿ ਭਾਈ ਠੀਕ ਆ, ਅਸੀਂ ਮਦਦ ਲਈ ਤਿਆਰ ਆ, ਤੁਹਾਨੂੰ ਜੋ ਜੋ ਕੁਛ ਸਾਡੇ ਕੋਲੋਂ ਚਾਹੀਦਾ ਅਸੀਂ ਦੇਵਾਂਗੇ। ਉਸ ਚੀਜ਼ ਵਿੱਚ ਹੁਣ ਬਹੁਤੀ ਇਮਾਨਦਾਰੀ ਪਹਿਲਾਂ ਦਿਖੀ ਨਹੀਂ ਭਾਰਤ ਦੀ। ਹੁਣ ਚਾਹੀਦਾ ਇਹ ਹੈਗਾ ਕਿ ਭਾਰਤ ਉਸ ਮਾਮਲੇ ਵਿੱਚ ਅੱਗੇ ਆ ਕੇ ਇਨੀਸ਼ੀਏਟਿਵ ਲਵੇ, ਕਿਉਂਕਿ ਉਹ ਭਾਰਤ ਦੀ ਸ਼ਾਖ ਨੂੰ ਵੀ ਵੱਟਾ ਲਾ ਰਹੀ ਹੈ ਗੱਲ।
ਜੀ ਸ਼ਿਵਿੰਦਰ ਜੀ, ਇਹਦੇ ਨਾਲ ਹੀ ਇੱਕ ਸਵਾਲ ਹੋਰ ਲਵਾਂਗੇ। ਕੱਲ 7 ਮਈ ਹੈ, ਪੰਜਾਬ ਦੇ ਵਿੱਚ ਨਾਮਜ਼ਦਗੀਆਂ ਦਾ ਦੌਰ ਜਿਹੜਾ ਸ਼ੁਰੂ ਹੋ ਜਾਣਾ। ਭਾਜਪਾ ਨੇ 4 ਉਮੀਦਵਾਰ ਹਾਲੇ ਐਲਾਨਣੇ ਆ ਤੇ ਰਾਜਾ ਵੜਿੰਗ ਇਹ ਕਹਿ ਰਹੇ ਆ ਵੀ ਰਵਨੀਤ ਬਿੱਟੂ ਨੂੰ ਜਿਹੜਾ ਲੁਧਿਆਣੇ ਤੋਂ ਬਦਲ ਦਿੱਤਾ ਜਾਏਗਾ।
ਰਵਨੀਤ ਬਿੱਟੂ ਦਾ ਦਾਅਵਾ ਹੈਗਾ, ਆਪਣਾ ਵੜਿੰਗ ਦਾ ਦਾਅਵਾ ਹੈਗਾ ਕਿ ਰਵਨੀਤ ਬਿੱਟੂ ਨੂੰ ਬਦਲਿਆ ਜਾਏਗਾ ਕਿਉਂਕਿ ਇਹਦਾ ਬਹੁਤ ਮਾੜਾ ਹਾਲ ਹੈ, ਇਹ ਚੌਥੇ ਨੰਬਰ ਤੇ ਆ ਰਿਹਾ। ਫਿਰ ਉਹ ਕਹਿੰਦੇ ਕਿ ਚਾਹੇ ਕੋਈ ਨਵਾਂ ਵੀ ਉਮੀਦਵਾਰ ਆ ਜਾਏ ਉਹ ਵੀ ਪੰਜਵੇਂ ਨੰਬਰ ਤੇ ਆਊਗਾ, ਚੌਥੇ ਛੱਡ ਪੰਜਵੇਂ ਤੇ ਆਊਗਾ, ਚਾਹੇ ਮੋਦੀ ਕਿਉਂ ਨਾ ਆ ਜਾਵੇ। ਦੇਖੋ, ਇਹਦੇ ਦੋ ਕਾਰਨ ਇੱਕ ਹੈਗੇ ਨੇ। ਇੱਕ ਤਾਂ ਹੋ ਸਕਦਾ ਕਿ ਉਹ ਆਪਣਾ ਦਾਬਾ ਵਧਾਉਣ ਲਈ, ਬੀਜੇਪੀ ਨੂੰ ਠਿੱਠ ਕਰਨ ਲਈ, ਰਵਨੀਤ ਬਿੱਟੂ ਨੂੰ ਠਿੱਠ ਕਰਨ ਲਈ ਕਹਿੰਦੇ ਹੋਣ। ਪਰ ਜੇ ਉਹ ਕਹਿੰਦੇ ਨੇ ਕਿ ਅੰਦਰੋਂ ਖਬਰਾਂ ਆ ਰਹੀਆਂ ਨੇ, ਹੁਣ ਮੈਨੂੰ ਨਹੀਂ ਪਤਾ, ਮੇਰੇ ਕੋਲ ਕੋਈ ਬੀਜੇਪੀ ਦਾ ਕੋਈ ਉਸ ਤਰ੍ਹਾਂ ਦਾ ਸੋਰਸ ਨਹੀਂ ਜਿਹਨੇ ਮੈਨੂੰ ਦੱਸਿਆ ਹੋਵੇ, ਪਰ ਇੱਕ ਚੀਜ਼ ਤਾਂ ਹੈਗੀ ਆ ਕਿ ਜਦੋਂ ਬਿੱਟੂ ਉਰੋਂ ਦੀ ਟਿਕਟ ਨਹੀਂ ਮੰਗ ਰਿਹਾ ਸੀ ਪਹਿਲਾਂ ਕਾਂਗਰਸ ਕੋਲੋਂ, ਉਹ ਅਨੰਦਪੁਰ ਸਾਹਿਬ ਜਾਣਾ ਚਾਹੁੰਦਾ ਸੀਗਾ ਤੇ ਉਦੋਂ ਬਾਅਦ ਵਿੱਚ ਕਾਂਗਰਸ ਨੇ ਉਹਦੀ ਗੱਲ ਮੰਨੀ ਨਹੀਂ, ਫਿਰ ਉਹ ਉੱਧਰ ਜਾ ਕੇ ਲੈ ਦੇ ਕੇ ਜਿਹੜਾ ਹੈਗਾ ਬੀਜੇਪੀ ਚਲਿਆ ਗਿਆ। ਚਲੋ ਬੀਜੇਪੀ ਨੂੰ ਹੁਣ ਬੰਦੇ ਚਾਹੀਦੇ ਨੇ। ਜਦੋਂ ਟਿਕਟ ਦਿੱਤੀ ਗਈ ਤਾਂ ਉਦੋਂ ਮੈਂ ਲੁਧਿਆਣੇ ਹਲਕੇ ਦੇ ਵਿੱਚ ਇੱਕ ਮੋਟਾ ਜਿਹਾ ਸਰਵੇ ਕੀਤਾ ਆਪਣੇ ਤੌਰ ਦੇ ਉੱਤੇ, ਨਿੱਜੀ ਤੌਰ ਤੇ, ਵੀ ਲੋਕ ਕਹਿੰਦੇ ਕੀ ਨੇ। ਹੋਰ ਛੱਡੋ, ਮੇਰਾ ਇੰਟਰਸਟ ਸੀਗਾ ਵੀ ਹਿੰਦੂ ਭਾਈਚਾਰਾ ਕੀ ਕਹਿੰਦਾ ਹੈਗਾ ਜਿਹੜਾ ਸ਼ਹਿਰਾਂ 'ਚ ਬੈਠਾ। ਉਹਨਾਂ ਦਾ ਵੀ ਕਹਿਣਾ ਸੀਗਾ ਕਿ ਦੇਖੋ ਰਵਨੀਤ ਬਿੱਟੂ ਸਾਡੇ ਉਰੇ ਵੜਿਆ ਨਹੀਂ ਆ ਕੇ, ਮਤਲਬ ਇਹ ਜਿੱਤ ਜਾਂਦਾ ਫਿਰ ਤਾਂ ਫੋਨ ਵੀ ਚੱਕਣੋਂ ਬੰਦ ਕਰ ਦਿੰਦਾ ਇਹ ਬੰਦਾ। ਇੱਕ ਤਾਂ ਇਹ ਧਾਰਨਾ ਬਣੀ ਹੋਈ ਸੀਗੀ। ਤੇ ਕੁਝ ਬੀਜੇਪੀ ਦੇ ਬੰਦੇ ਵੀ ਜਿਹੜੇ ਮਿਲੇ ਮੈਨੂੰ, ਉਹ ਕਹਿੰਦੇ ਸੀਗੇ ਵੀ ਬੀਜੇਪੀ ਨੇ ਗਲਤ ਕੈਂਡੀਡੇਟ ਲੈ ਲਿਆ, ਵੀ ਬੀਜੇਪੀ ਨੂੰ ਸਾਡੇ ਟਕਸਾਲੀਆਂ 'ਚ ਕੋਈ ਲੈਣਾ ਚਾਹੀਦਾ ਸੀ, ਕਿਸੇ ਹੋਰ ਨੂੰ ਲੈਣਾ ਚਾਹੀਦਾ ਸੀ। ਇਹ ਉਮੀਦਵਾਰ ਠੀਕ।
ਮੈਂ ਇਹੀ ਸਵਾਲ ਤੁਹਾਨੂੰ ਕਰਨ ਲੱਗਾ ਸੀਗਾ ਵੀ ਬੀਜੇਪੀ ਦਾ ਵਰਕਰ ਵੀ ਇੱਕ ਐਂਡ ਤੇ ਨਾਰਾਜ਼ ਹੈ ਵੀ ਬਾਹਰੋਂ ਬੰਦੇ ਲਿਆਏ ਜਾ ਰਹੇ ਆ, ਭਾਜਪਾ ਦੇ ਵਿੱਚ ਲਗਭਗ ਬੰਦੇ ਕਾਂਗਰਸ ਤੋਂ ਸ਼ਾਮਲ ਕੀਤੇ ਜਾ ਰਹੇ ਆ ਤੇ ਜਿਹੜੇ ਟਕਸਾਲੀ ਆ, ਜਿਹੜੇ ਵਰਕਰ ਆ, ਉਹਨਾਂ ਨੂੰ ਮੌਕਾ ਹੀ ਨਹੀਂ ਦਿੱਤਾ।
ਨਾਲੇ ਹੁਣ ਇੱਕ ਵੱਡਾ ਸਵਾਲ ਇਹ ਆ ਗਿਆ ਨਾ, ਤੁਸੀਂ ਕਹਿੰਦੇ ਵੀ ਕਾਂਗਰਸ ਮਾੜੀ ਆ, ਫਲਾਨੇ ਮਾੜੇ ਆ, ਤੁਸੀਂ ਕਾਂਗਰਸ ਦੇ ਸਾਰੇ ਲੀਡਰਾਂ ਨਾਲ ਆਪਣੀ ਪਾਰਟੀ ਭਰ ਲਈ, ਇਕੱਲੇ ਪੰਜਾਬ 'ਚ ਨਹੀਂ ਪੂਰੇ ਮੁਲਕ ਦੇ ਵਿੱਚ। ਹੁਣ ਪਾਰਟੀ ਆਪਣੇ ਆਪ 'ਚ ਕੀ ਹੁੰਦੀ ਹੈ? ਵਰਕਰਾਂ ਨਾਲ ਹੀ ਪਾਰਟੀ ਹੁੰਦੀ ਹੈ ਨਾ, ਲੀਡਰਾਂ ਨਾਲ ਹੀ ਪਾਰਟੀ ਹੁੰਦੀ ਹੈ ਨਾ। ਲੀਡਰਾਂ ਤੋਂ ਹੀ ਪਤਾ ਲੱਗਦਾ ਵੀ ਪਾਰਟੀ ਫਲਾਨੀ ਮਾੜੀ ਆ, ਫਲਾਨੀ ਚੰਗੀ ਆ। ਹੁਣ ਤੁਸੀਂ ਕਹਿੰਦੇ ਹੋ ਵੀ ਕਾਂਗਰਸੀ ਕਦਰਾਂ ਕੀਮਤਾਂ ਆਏ ਨੇ, ਫਲਾਨਾ ਨੇ, ਢਿੰਗੜਾ ਨੇ, ਤੁਸੀਂ ਸਾਰੇ ਬੰਦੇ ਲਿਆਂਦੇ, ਅਪਰਾਧੀ ਵੀ ਲਿਆਂਦੇ। ਈਵਨ ਇੱਥੋਂ ਤੱਕ ਬੀਜੇਪੀ ਦੇ ਇੱਕ ਮੰਤਰੀ ਨੇ ਤਾਂ ਇਹ ਵੀ ਕਹਿ ਦਿੱਤਾ ਵੀ ਸਾਨੂੰ ਤਾਂ ਜੀ ਅਪਰਾਧੀ ਵੀ ਕਬੂਲ ਨੇ, ਕੋਈ ਚੱਕਰ ਨਹੀਂ। ਉਹ ਨਿਰਮਲਾ ਸੀਤਾਰਮਨ ਦੀ ਗੱਲ ਕਰਦਾ ਮੈਂ, ਉਹਨੇ ਇੱਕ ਚੈਨਲ ਤੇ ਕਹਿ ਦਿੱਤਾ ਕਿ ਕੋਈ ਨਾ ਜੀ, ਜੋ ਵੀ ਦਾਗੀ ਪਿਛੋਕੜ ਵਾਲੇ ਆ ਉਹ ਵੀ ਐਕਸੈਪਟ ਨੇ, ਕਿਉਂਕਿ ਸਾਡੀ ਪਾਰਟੀ ਜਾ ਕੇ ਠੀਕ ਹੋ ਜਾਣਗੇ। ਇਹ ਤਾਂ ਫਿਰ ਉਹੀ ਗੱਲ ਹੋ ਗਈ ਵੀ ਵਾਸ਼ਿੰਗ ਮਸ਼ੀਨ ਦੇ ਵਿੱਚ ਤੁਸੀਂ ਮੰਨ ਲਿਆ ਜਿਹੜਾ ਵਾਸ਼ਿੰਗ ਮਸ਼ੀਨ ਵਾਲਾ ਕਨਸੈਪਟ ਚੱਲਦਾ ਹੈਗਾ। ਹੁਣ ਮਸਲਾ ਇਹ ਆ ਜਾਂਦਾ ਕਿ ਜੇਕਰ ਤੁਸੀਂ ਉਹਨਾਂ ਦੇ ਬੰਦੇ ਹੀ ਲੈਣੇ ਆ, ਫਿਰ ਤੁਹਾਡੀਆਂ ਡਿਫਰੈਂਟ ਵੈਲਿਊ ਕਿਹੜੀਆਂ ਹੋ ਗਈਆਂ ਬਈ? ਇਹ ਤਾਂ ਸਵਾਲ ਉੱਠੇਗਾ ਹੀ ਉੱਠੇਗਾ ਨਾ।
ਵੈਸੇ ਇੱਕ ਸਵਾਲ ਹੋਰ ਇਹਦੇ ਵਿੱਚ ਹੀ ਆ ਗਿਆ ਤੁਹਾਡੇ ਜਵਾਬ ਦੇ ਵਿੱਚ ਵੀ ਨਿਰਮਲਾ ਸੀਤਾਰਮਨ ਦੇ ਜਿਹੜੇ ਪਤੀ ਆ ਉਹ ਸਰਕਾਰ ਦੀ ਕਾਰਗੁਜ਼ਾਰੀ ਤੇ ਸਵਾਲ ਵੀ ਚੁੱਕਦੇ ਰਹਿੰਦੇ ਆ। ਹਾਲ ਹੀ ਦੇ ਵਿੱਚ ਜਦੋਂ ਇਲੈਕਟੋਰਲ ਬੌਂਡਸ ਦਾ ਕੇਸ ਹੋਇਆ ਸੀਗਾ ਤਾਂ ਉਹਨਾਂ ਕਿਹਾ ਵੀ ਇਹ ਹੁਣ ਤੱਕ ਦਾ ਸਭ ਤੋਂ ਵੱਡਾ ਧੋਖਾ ਹੈ ਭਾਜਪਾ ਨੇ ਕੀਤਾ ਦੇਸ਼ ਦੇ ਨਾਲ।
ਉਹਨਾਂ ਨੇ ਸਿਰਫ ਇਸੇ ਮਸਲੇ ਤੇ ਨਹੀਂ, ਇਹ ਤੋਂ ਪਹਿਲਾਂ ਵੀ ਉਹਨਾਂ ਦੇ ਡਿਫਰੈਂਟ ਓਪੀਨੀਅਨ ਹੈਗੇ ਨੇ। ਉਹਨਾਂ ਨੇ ਇੱਕ ਆਰਟੀਕਲ ਵੀ ਲਿਖਿਆ ਹੋਇਆ ਬੀਜੇਪੀ ਦੀ ਆਰਥਿਕ ਨੀਤੀ ਦੇ ਉੱਤੇ। ਉਹ ਮਤਲਬ ਇਸ ਆਰਥਿਕ ਮੁੱਦਿਆਂ ਬਾਰੇ ਚੰਗੀ ਸਮਝ ਰੱਖਣ ਵਾਲੇ ਬੰਦੇ ਦਿਖਦੇ ਹੈਗੇ ਨੇ। ਇਹ ਮਤਲਬ ਚੀਜ਼ ਹੈਗੀ ਹੈ। ਨਿਰਮਲਾ ਸੀਤਾਰਮਨ ਹੁਣ ਖੁਦ ਹਾਸ਼ੀਏ ਤੇ ਆ, ਕਿਉਂਕਿ ਬੀਜੇਪੀ ਨੂੰ ਇਹ ਲੱਗਿਆ ਕਿ ਨਿਰਮਲਾ ਸੀਤਾਰਮਨ ਦੇ ਰਾਹੀਂ ਉਹਨਾਂ ਨੂੰ ਕੋਈ ਫਾਇਦਾ ਨਹੀਂ ਮਿਲ ਰਿਹਾ, ਇਸੇ ਕਰਕੇ ਉਹ ਖੁਦ ਚੋਣ ਨਹੀਂ ਲੜ ਰਹੀ। ਹਾਲਾਂਕਿ ਉਹ ਖੁਦ ਕਹਿ ਰਹੀ ਹੈ ਕਿ ਮੈਂ ਤਾਂ ਨਹੀਂ ਲੜ ਰਹੀ ਵੀ ਮੇਰੇ ਕੋਲ ਪੈਸੇ ਨਹੀਂ ਜਾਂ ਫਲਾਨਾ ਨਹੀਂ, ਪਰ ਅਸਲ ਵਿੱਚ ਐਂ ਨਹੀਂ ਹੁੰਦਾ ਹੁੰਦਾ। ਮੇਰੇ ਖਿਆਲ ਬੀਜੇਪੀ ਦੀ ਇੱਛਾ ਹੀ ਨਹੀਂ ਹੈਗੀ ਸੀ ਉਹਨੂੰ ਲੜਾਉਣ ਦੀ।
ਜੀ, ਬਹੁਤ ਬਹੁਤ ਧੰਨਵਾਦ ਸ਼ਿਵਿੰਦਰ ਜੀ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਵਾਸਤੇ ਦਿੰਦੇ ਹੋ, ਖਬਰਾਂ ਤਫਸੀਲ ਦੇ ਨਾਲ ਦੱਸਦੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਸੰਦੀਪ ਜੀ, ਮਿਹਰਬਾਨੀ।
Subscribe to One India channel and never miss an update.